छोटी दो गज़लें पेश करने की कोशिश करूंगा जी। पहली गज़ल के अल्फाज दिए हैं गुरदीप गुल जी, पेश खिदमत है। हम गुजर करते हुए रात बसर करते हैं, हम गुजर करते हुए रात बसर करते हैं, और तन्हाई अंधेरों का सफर करते हैं, हम गुजर करते हुए। दिन को भी चैन नहीं, रात भी आराम नहीं, दिन को भी चैन नहीं, रात भी आराम नहीं, फिर भी हम हिज्र की रातों की सैर करते हैं, हम गुजर करते हुए। रंग लाती है वफा इश्क में सुनते तो हैं, रंग लाती है वफा इश्क में सुनते तो हैं, देखिए अश्क मेरे कितना असर करते हैं, हम गुजर करते हुए। तुम जरा हौले से चिलमन को उठाओ तो सही, तुम जरा हौले से चिलमन को उठाओ तो सही, हम खामोशी से सितारों को खबर करते हैं। गुल की बू बास में रंगत में शराबूर है ये, मेरे शेरों को पसंद अहले हुनर करते हैं, हम गुजर करते हुए रात बसर करते हैं, और तन्हाई अंधेरों का सफर करते हम गुज़र करते हुए। ਦੇ ਨਾਤੇ ਨਾਲ ਜਾਣਦੇ ਹੋ ਔਰ ਇੱਕ ਅੱਛੇ ਵਕਤੇ ਦੇ ਹੋਣ ਤੋਂ ਵੀ ਜਾਣਦੇ ਹੋ, ਲੇਕਿਨ ਉਸ ਦੀ ਲਿਖੀ ਹੋਈ ਕਵਿਤਾ ਅੱਜ ਤੱਕ ਲੇਖਕ ਸਭਾ ਦੇ ਵਿਹੜੇ 'ਚ ਅੱਜ ਪਹਿਲੀ ਵਾਰੀ ਗਾਈ ਜਾ ਰਹੀ। ਪੇਸ਼ ਖਿਦਮਤ ਹੈ। ਵਫਾ ਜੇ ਹੈ ਤੱਕਣੀ ਤਾਂ ਯਾਰੀ ਲਾ ਕੇ ਤਾਂ ਵੇਖ, ਧੁੱਪ ਮੁਹੱਬਤ ਦੀ ਜੇ ਸੇਕਣੀ ਤਾਂ ਪਰਦਾ ਹਟਾ ਕੇ ਤਾਂ ਵੇਖ। ਵਫਾ ਜੇ ਹੈ ਤੱਕਣੀ ਤਾਂ ਯਾਰੀ ਲਾ ਕੇ ਤਾਂ ਵੇਖ, ਧੁੱਪ ਮੁਹੱਬਤ ਦੀ ਜੇ ਸੇਕਣੀ ਤਾਂ ਪਰਦਾ ਹਟਾ ਕੇ ਤਾਂ ਵੇਖ। ਝੂਟਾ ਲੈਣਾ ਜੇ ਇਸ਼ਕ ਦਾ ਤਾਂ ਪੀਂਘ ਪਿਆਰ ਦੀ ਪਾ ਕੇ ਤਾਂ ਵੇਖ, ਝੂਟਾ ਲੈਣਾ ਜੇ ਇਸ਼ਕ ਦਾ ਤਾਂ ਪੀਂਘ ਪਿਆਰ ਦੀ ਪਾ ਕੇ ਤਾਂ ਵੇਖ। ਆਪਣੀਆਂ ਖੁਸ਼ੀਆਂ ਦੇ ਵੱਟੇ ਖਰੀਦ ਲਵਾਂਗੇ ਤੇਰੇ ਸਾਰੇ ਗਮ, ਹੱਟ ਪਿਆਰ ਦੀ ਤਕੜੀ ਚ ਤੂੰ ਦੀਪਕ ਨੂੰ ਪਾ ਤਾਂ ਵੇਖ। ਹੱਟ ਪਿਆਰ ਦੀ ਤਕੜੀ ਚ ਤੂੰ ਦੀਪਕ ਨੂੰ ਪਾ ਤਾਂ ਵੇਖ। ਵਫਾ ਜੇ ਹੈ ਤੱਕਣੀ ਤਾਂ ਯਾਰੀ ਲਾ ਕੇ ਤਾਂ ਵੇਖ, ਧੁੱਪ ਮੁਹੱਬਤ ਦੀ ਜੇ ਸੇਕਣੀ ਤਾਂ ਪਰਦਾ ਹਟਾ ਕੇ ਤਾਂ ਵੇਖ, ਤਾਂ ਪਰਦਾ ਹਟਾ ਕੇ ਤਾਂ ਵੇਖ। ਬਹੁਤ ਬਹੁਤ ਸ਼ੁਕਰੀਆ ਜੀ। ਮੇਰਾ ਗਲਾ ਬੈਠ ਗਿਆ ਸੀ, ਗਾਇਆ ਨਹੀਂ ਜਾ ਰਿਹਾ।
ਪ੍ਰਧਾਨਗੀ ਮੰਡਲ ਤੇ ਕਵੀ ਦਰਬਾਰ ਦੇ ਵਿੱਚ ਸ਼ਾਮਲ ਮਹਾਨ ਸ਼ਖਸੀਅਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਕਵਿਤਾ ਦਾ ਸਿਰਲੇਖ ਹੈ ਸਾਂਝ। ਮੇਰਾ ਇੱਕ ਨਜ਼ਦੀਕੀ ਬਿਮਾਰ ਪੈ ਗਿਆ, ਮੇਰਾ ਇੱਕ ਨਜ਼ਦੀਕੀ ਬਿਮਾਰ ਪੈ ਗਿਆ, ਚੁੱਕ ਕੇ ਉਸਨੂੰ ਹਸਪਤਾਲ ਲਿਜਾਣਾ ਪੈ ਗਿਆ। ਇਸ ਚੱਕਰ ਵਿੱਚ ਹਸਪਤਾਲ ਮੈਂ ਬੜੇ ਚੱਕਰ ਲਾਏ, ਇਸ ਚੱਕਰ ਵਿੱਚ ਹਸਪਤਾਲ ਮੈਂ ਬੜੇ ਚੱਕਰ ਲਾਏ, ਤੇ ਕਈ ਲੋਕਾਂ ਨੂੰ ਕਹਿੰਦੇ ਵੀ ਸੁਣਿਆ, ਤੇ ਕਈ ਲੋਕਾਂ ਨੂੰ ਕਹਿੰਦੇ ਵੀ ਸੁਣਿਆ, ਰੱਬ ਇੱਥੇ ਕਿਸੇ ਨੂੰ ਨਾ ਲਿਆਏ। ਬਾਹਰ ਆਈ ਤਾਂ ਸਾਹਮਣਿਓਂ ਇੱਕ, ਬਾਹਰ ਆਈ ਤਾਂ ਸਾਹਮਣਿਓਂ ਇੱਕ ਕੂੜੇ ਵਾਲਾ ਆ ਰਿਹਾ ਸੀ, ਕੂੜਾ ਚੁੱਕ ਚੁੱਕ ਕੇ ਉਹ ਆਪਣੀ ਰੇਹੜੀ ਦੇ ਵਿੱਚ ਪਾ ਰਿਹਾ ਸੀ। ਪਤਾ ਨਹੀਂ ਕਿਉਂ, ਪਤਾ ਨਹੀਂ ਕਿਉਂ ਉਸ ਕੂੜੇ ਤੇ ਮੈਨੂੰ ਮੋਹ ਜਿਹਾ ਵਾਲਾ ਆ ਰਿਹਾ ਸੀ। ਕੋਲ ਗਈ ਤਾਂ ਕੀ ਵੇਖਿਆ, ਕੋਲ ਗਈ ਤਾਂ ਕੀ ਵੇਖਿਆ, ਇੱਕ ਬੋਟ ਲਿਲਕੜੀਆਂ ਕੱਢ ਰਿਹਾ ਸੀ। ਤੂੰ ਹੀ ਗੋਦ ਉਠਾ ਲੈ ਮੈਨੂੰ, ਤੂੰ ਹੀ ਗੋਦ ਉਠਾ ਲੈ ਮੈਨੂੰ, ਚੁੱਕ ਚੁੱਕ ਬਾਹਾਂ ਅੱਡ ਰਿਹਾ ਸੀ। ਤੱਕ ਕੇ ਉਸਨੂੰ ਦਿਲ ਘਬਰਾਇਆ, ਤੱਕ ਕੇ ਉਸਨੂੰ ਦਿਲ ਘਬਰਾਇਆ, ਪੁੱਛਿਆ ਇੱਥੇ ਕੀਕਣ ਆਇਆ। ਤੱਕ ਕੇ ਉਸਨੂੰ ਦਿਲ ਘਬਰਾਇਆ, ਪੁੱਛਿਆ ਇੱਥੇ ਕੀਕਣ ਆਇਆ। ਸਮਝ ਗਈ ਸਾਂ ਸਾਰੀ ਕਹਾਣੀ, ਫੇਰ ਵੀ ਉਸ ਤੋਂ ਸੁਣਨਾ ਚਾਹਿਆ, ਮੈਂ ਕਿਹੜਾ ਇੱਥੇ ਆਈ ਕੱਲੀ, ਮੈਂ ਕਿਹੜਾ ਇੱਥੇ ਆਈ ਕੱਲੀ, ਮਾਂ ਵੀ ਹੋਈ ਰੋ ਰੋ ਝੱਲੀ। ਆਂਦਰਾਂ ਵਾਲੀ ਬੋਟੀ ਉਸਦੀ ਤੋੜ ਕੇ ਬਾਪੂ ਪਰੇ ਵਗਾਇਆ। ਤਨ ਤੇ ਵੇਖ ਕੋਈ ਕੱਪੜਾ ਹੈ ਨੀ, ਤਨ ਤੇ ਵੇਖ ਕੋਈ ਕੱਪੜਾ ਹੈ ਨੀ, ਉੱਤੋਂ ਠੰਡ ਨੇ ਕਹਿਰ ਮਚਾਇਆ। ਗੱਦਿਆਂ ਤੇ ਜਾ ਸੌਂ ਗਿਆ ਬਾਪੂ, ਗੱਦਿਆਂ ਤੇ ਜਾ ਸੌਂ ਗਿਆ ਬਾਪੂ, ਸ਼ੁਰੂ ਹੋਣ ਤੋਂ ਪਹਿਲਾਂ ਅੜੀਏ, ਜਿੰਦ ਮੇਰੀ ਦਾ ਪੰਧ ਮੁਕਾਇਆ, ਜਿੰਦ ਮੇਰੀ ਦਾ ਪੰਧ ਮੁਕਾਇਆ। ਫੇਰ ਮੈਂ ਆਪਣੀ ਸ਼ਾਲ ਉਤਾਰੀ, ਫੇਰ ਮੈਂ ਆਪਣੀ ਸ਼ਾਲ ਉਤਾਰੀ, ਕੂੜੇ ਵਿੱਚੋਂ ਬੋਟ ਉਠਾਇਆ, ਕੂੜੇ ਵਿੱਚੋਂ ਬੋਟ ਉਠਾਇਆ। ਸੋਚਿਆ ਇਸ ਦੀ ਖਾਤਰ ਰੱਬ ਨੇ ਇੱਥੇ ਮੈਨੂੰ ਆਪ ਬੁਲਾਇਆ, ਇੱਥੇ ਮੈਨੂੰ ਆਪ ਬੁਲਾਇਆ। ਨਿੱਘ ਬੁੱਕਲ ਦਾ ਉਸ ਨੂੰ ਮਿਲਿਆ, ਨਿੱਘ ਬੁੱਕਲ ਦਾ ਉਸ ਨੂੰ ਮਿਲਿਆ, ਘੁੱਟ ਜਦੋਂ ਮੈਂ ਸੀਨੇ ਲਾਇਆ। ਪਤਾ ਨਹੀਂ ਇੱਥੇ ਹੋਰ ਕਿੰਨੇ ਕੁ, ਪਤਾ ਨਹੀਂ ਇੱਥੇ ਹੋਰ ਕਿੰਨੇ ਕੁ ਬੋਟ ਲਿਲਕੜੀਆਂ ਕੱਢ ਜਾਂਦੇ ਨੇ, ਅੱਖਾਂ ਖੁੱਲਣ ਤੋਂ ਪਹਿਲਾਂ ਹੀ ਇਸ ਦੁਨੀਆ ਨੂੰ ਛੱਡ ਜਾਂਦੇ ਨੇ। ਧੀ ਜਦੋਂ ਇੱਕ ਮੁੱਕ ਜਾਂਦੀ ਏ, ਧੀ ਜਦੋਂ ਇੱਕ ਮੁੱਕ ਜਾਂਦੀ ਏ, ਧੀਆਂ ਵਾਲੀ ਵੇਲ ਜਦੋਂ ਏ ਚੜ੍ਹਨੋਂ ਪਹਿਲਾਂ ਸੁੱਕ ਜਾਂਦੀ ਏ, ਕਈ ਪੀੜ੍ਹੀਆਂ ਦੀ ਇਸ ਜੱਗ ਤੋਂ ਸਾਂਝ ਸਦਾ ਲਈ ਟੁੱਟ ਜਾਂਦੀ ਏ, ਸਾਂਝ ਸਦਾ ਲਈ ਟੁੱਟ ਜਾਂਦੀ ਏ, ਸਾਂਝ ਸਦਾ ਲਈ ਟੁੱਟ ਜਾਂਦੀ ਏ। ਧੰਨਵਾਦ।
ਮੰਡਲ ਤੇ ਪਿਆਰੇ ਵਿਦਵਾਨ ਸਰੋਤੇ ਦੋਸਤੋ, ਗਾਜ਼ਾ ਵਿੱਚ ਤੇ ਰੂਸ ਯੂਕਰੇਨ ਦੀ ਜੰਗ ਵਿੱਚ ਮਰਦੇ ਲੋਕ, ਮਾਸੂਮ ਲੋਕਾਂ ਤੇ ਪਹਿਲਗਾਮ ਵਿੱਚ ਮਾਰੇ ਗਏ ਬੇਕਸੂਰ ਬੇਗੁਨਾਹ ਸੈਲਾਨੀਆਂ ਦੇ ਪ੍ਰਸੰਗ ਵਿੱਚ ਤੇ ਸਿਰ ਤੇ ਮੰਡਰਾਉਂਦੀ ਜੰਗ ਦੇ ਪ੍ਰਸੰਗ ਵਿੱਚ ਮੇਰੀ ਕਵਿਤਾ ਹੈ ਅਮਨ ਦਾ ਸੁਨੇਹਾ। ਅਮਨ ਦਾ ਸੁਨੇਹਾ। ਇਹਨਾਂ ਸਾਹਾਂ ਨੇ, ਇਹਨਾਂ ਸਾਹਾਂ ਨੇ, ਜਿੰਦੂ ਦੀਆਂ ਆਹਾਂ ਨੇ, ਦਿਲਾਂ ਦੀ ਧੜਕਣ ਨੇ, ਅੱਖੀਆਂ ਦੀ ਫੜਕਣ ਨੇ, ਅੱਲ੍ਹੜ ਜਿਹੇ ਪਿਆਰਾਂ ਨੇ, ਵਿਛੜੇ ਇਕਰਾਰਾਂ ਨੇ ਇੱਕ ਤਰਲਾ ਕੀਤਾ ਹੈ, ਇੱਕ ਤਰਲਾ ਕੀਤਾ ਹੈ, ਇੱਕ ਬੇਨਤੀ ਕੀਤੀ ਤੇ ਇੱਕ ਅਰਜ਼ ਗੁਜ਼ਾਰੀ ਹੈ, ਬਈ ਚੰਗੀ ਹੈ ਜਾਂ ਮਾੜੀ ਹੈ, ਭਾਵੇਂ ਭੁੱਖ ਗਰੀਬੀ ਹੈ, ਬੇਸ਼ੱਕ ਬਦਨਸੀਬੀ ਹੈ, ਹੱਸੇ ਤੇ ਖੇਡੇ ਜਾਂ ਹੰਝੂਆਂ ਦੀ ਮਾਰੀ ਹੈ, ਇਹ ਦੁਨੀਆ ਫਿਰ ਵੀ ਸਾਡੀ ਹੈ ਤੇ ਸਾਨੂੰ ਬੜੀ ਪਿਆਰੀ ਹੈ। ਇਹ ਦੁਨੀਆ ਫਿਰ ਵੀ ਸਾਡੀ ਹੈ ਤੇ ਸਾਨੂੰ ਬੜੀ ਪਿਆਰੀ ਹੈ। ਇਹ ਆਪੇ ਵਸੇ ਰਸੇਗੀ, ਰੋਵੇਗੀ ਜਾਂ ਹੱਸੇਗੀ, ਇਹਨੂੰ ਆਪਣੇ ਰਾਹੀਂ ਤੁਰਨ ਦਿਓ, ਇਹਨੂੰ ਆਪਣੇ ਵਹਿਣੀ ਵਹਿਣ ਦਿਓ, ਹਾੜਾ ਇਸ ਸਾਡੀ ਦੁਨੀਆ ਨੂੰ ਜਿਉਂਦੀ ਤਾਂ ਯਾਰੋ ਰਹਿਣ ਦਿਓ।
ਤੁਸੀਂ ਜੇ ਲੜੇ ਬਿਨਾ, ਤੁਸੀਂ ਜੇ ਲੜੇ ਬਿਨਾ, ਸੜੇ ਬਿਨਾ, ਰੜੇ ਬਿਨਾ ਤੇ ਮਰੇ ਬਿਨਾ ਜੇ ਰਹਿ ਨਹੀਂ ਸਕਦੇ ਤਾਂ ਬੋਲੋ, ਬੋਲੋ, ਭੁੱਖ ਤੇ ਹੱਲਾ ਬੋਲੋ, ਦੁੱਖ ਤੇ ਹੱਲਾ ਬੋਲੋ, ਅਗਿਆਨ, ਬਿਮਾਰੀ, ਅਨਪੜ੍ਹਤਾ, ਬੇਕਾਰੀ ਦੇ ਕਾਲੇ ਰੁੱਖ ਤੇ ਹੱਲਾ ਬੋਲੋ। ਆਓ ਕਿ ਜ਼ਿੰਦਗੀ ਨੂੰ ਪਿਆਰ ਕਰਕੇ ਦੇਖੀਏ, ਆਓ ਕਿ ਜ਼ਿੰਦਗੀ ਨੂੰ ਪਿਆਰ ਕਰਕੇ ਵੇਖੀਏ, ਹੁਸਨ ਦਾ ਇੰਤਜ਼ਾਰ ਕਰਕੇ ਦੇਖੀਏ। ਕਿਸੇ ਲਈ ਜੀਣਾ, ਕਿਸੇ ਲਈ ਮਰਨਾ, ਕਿਸੇ ਲਈ ਡੁੱਬਣਾ ਜਾਂ ਤਰਨਾ ਇਕਰਾਰ ਕਰਕੇ ਵੇਖੀਏ ਤੇ ਜ਼ਿੰਦਗੀ ਨੂੰ ਪਿਆਰ ਕਰਕੇ ਵੇਖੀਏ। ਪਰ ਮੈਂ ਜਾਣਦਾ ਤੈਨੂੰ, ਬੜਾ ਪਛਾਣਦਾ ਤੈਨੂੰ, ਤੇਰੀਆਂ ਰਗਾਂ ਵਿੱਚ ਬਰੂਦ ਵਹਿੰਦਾ ਏ, ਤੇਰੀਆਂ ਰਗਾਂ ਵਿੱਚ ਬਰੂਦ ਵਹਿੰਦਾ ਏ ਤੇ ਤੇਰੀਆਂ ਸੋਚਾਂ ਵਿੱਚ ਸੋਨਾ ਖਹਿੰਦਾ ਏ, ਤੇਰੇ ਸੁਪਨਿਆਂ ਵਿੱਚ ਮੁਨਾਫਾ ਰਹਿੰਦਾ ਏ। ਇਹ ਤੇਰਾ ਜੰਗਲ ਦਾ ਕਾਨੂੰਨ, ਇਹ ਤੇਰਾ ਜੰਗੀ ਜਨੂਨ, ਇਹਨਾਂ ਫੁੱਲਾਂ ਨੂੰ, ਬਸੰਤਾਂ ਨੂੰ, ਬਹਾਰਾਂ ਨੂੰ, ਜਵਾਨਾਂ ਨੂੰ, ਮੁਟਿਆਰਾਂ ਨੂੰ ਸਵੀਕਾਰ ਨਹੀਂ, ਮਨਜ਼ੂਰ ਨਹੀਂ ਤੇ ਉਹ ਦਿਨ ਵੀ ਹੁਣ ਦੂਰ ਨਹੀਂ, ਉਹ ਦਿਨ ਵੀ ਹੁਣ ਦੂਰ ਨਹੀਂ ਜਦ ਇਸ ਧਰਤੀ ਦਾ ਕਣ ਕਣ, ਇਸ ਧਰਤੀ ਦਾ ਕਣ ਕਣ ਅਮਨਾਂ ਦਾ ਸਿਪਾਹੀ ਬਣ ਬਣ ਬੋਲੇਗਾ, ਗੂੰਜੇਗਾ, ਲਲਕਾਰੇਗਾ ਤੇ ਜੰਗੀ ਪਾਗਲਾਂ ਨੂੰ ਵੰਗਾਰੇਗਾ। ਓਏ ਜੰਗਬਾਜੋ ਸ਼ੈਤਾਨੋ, ਓ ਜੰਗਬਾਜੋ ਸ਼ੈਤਾਨੋ, ਲਹੂ ਪੀਣੇ ਹੈਵਾਨੋ, ਸੁਣੋ ਟੁਣਕਾਰ ਵੰਗਾਂ ਦੀ, ਸੁਣੋ ਛਣਕਾਰ ਝਾਂਜਰ ਦੀ, ਸੁਣੋ ਲਲਕਾਰ ਖੇਤਾਂ ਦੀ, ਸੁਣੋ ਵੰਗਾਰ ਮਿੱਲਾਂ ਦੀ ਤੇ ਹੰਕਾਰ ਇਹਨਾਂ ਲੋਕਾਂ ਦੀ। ਹੁਣ ਜ਼ਿੰਦਗੀ ਦਾ ਮੌਤ ਦੇ ਹੱਥੋਂ ਹੋਣ ਨਹੀਂ ਦੇਣਾ ਕੀਮਾ, ਫਿਰ ਧਰਤੀ ਤੇ ਸੜਨ ਨਹੀਂ ਦੇਣਾ ਫਿਰ ਕੋਈ ਹੀਰੋਸ਼ੀਮਾ, ਫਿਰ ਕੋਈ ਨਾਗਾਸਾਕੀ, ਫਿਰ ਕੋਈ ਹੀਰੋਸ਼ੀਮਾ।
ਫਿਰ ਧਰਤੀ ਤੇ ਸੜਨ ਨਹੀਂ ਦੇਣਾ ਕੋਈ ਹੀਰੋਸ਼ੀਮਾ। ਕਿਆ ਬਾਤ ਹੈ। ਤੇ।